ਬੱਸ ਅਤੇ ਟਰਾਲੇ ਦੀ ਭਿਆਨਕ ਟੱਕਰ ਹੋਈ। ਗਨੀਮਤ ਇਹ ਹੈ ਕਿ ਬੱਸ ਚਾਲਕ ਬਾਲ-ਬਾਲ ਬਚ ਗਿਆ। ਦਰਅਸਲ ਘੋੜੇ ਟਰਾਲੇ ਵਾਲਾ ਟਰਾਲੇ ਨੂੰ ਵਿੱਚ ਸੜਕ ਦੇ ਮੋੜ ਰਿਹਾ ਸੀ, ਪਿੱਛੇ ਤੋਂ ਆ ਰਹੀ ਬੱਸ ਨੂੰ ਬ੍ਰੇਕ ਲਗਾਉਣ ਤੱਕ ਦਾ ਵੀ ਸਮਾਂ ਨਾ ਮਿਲਿਆ ਅਤੇ ਬੱਸ ਸਿੱਧੀ ਜਾ ਕੇ ਟਰਾਲੇ ਦੇ ਵਿੱਚ ਵੱਜਦੀ ਹੈ। ਤਾਂ ਇਹ ਭਿਆਨਕ ਹਾਦਸਾ ਵਾਪਰਦਾ ਹੈ ਮਾਨਸਾ ਜ਼ਿਲ੍ਹਾ ਦੇ ਕਸਬਾ ਸਰਦੂਲਗੜ੍ਹ 'ਚ। ਧੁੰਦ ਦੇ ਕਾਰਨ ਬਠਿੰਡਾ ਤੋਂ ਸਰਦੂਲਗੜ੍ਹ ਆ ਰਹੀ ਇੱਕ ਬੱਸ ਦੀ ਟਰਾਲੇ ਦੇ ਨਾਲ ਭਿਆਨਕ ਟੱਕਰ ਹੋ ਗਈ। ਇਸ ਟੱਕਰ ਦੇ ਵਿੱਚ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ, ਜਿਸ ਦੇ ਚਲਦਿਆਂ ਉਹਨਾਂ ਨੂੰ ਹਸਪਤਾਲ ਵੀ ਭਰਤੀ ਕਰਵਾਉਣਾ ਗਿਆ। ਤਾਂ ਜਦੋਂ ਇਹ ਹਾਦਸਾ ਵਾਪਰਦਾ ਹੈ, ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਤਾਂ ਬਠਿੰਡਾ ਤੋਂ ਸਰਦੂਲਗੜ੍ਹ ਆ ਰਹੀ ਸੀ ਇਹ ਬੱਸ, ਟਰਾਲੇ ਦੇ ਨਾਲ ਟੱਕਰ ਹੋ ਗਈ। ਨੌ ਦੇ ਕਰੀਬ ਸਵਾਰੀਆਂ ਇਸ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ ਤੇ ਬੱਸ ਦੇ ਕੰਡਕਟਰ ਅਤੇ ਸਵਾਰੀਆਂ ਨੇ ਹਾਦਸੇ ਨੂੰ ਬਿਆਨ ਵੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਟਰਾਲਾ ਅ, ਚਾਲਕ ਟਰਾਲੇ ਨੂੰ ਬੈਕ ਕਰ ਰਿਹਾ ਸੀ ਅਤੇ ਉਸਨੇ ਬੱਸ ਨੂੰ ਬ੍ਰੇਕ ਲਗਾਉਣ ਤੱਕ ਦਾ ਵੀ ਸਮਾਂ ਨਾ ਦਿੱਤਾ ਅਤੇ ਅਚਾਨਕ ਬੱਸ ਦੇ ਅੱਗੇ ਆ ਗਿਆ। ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਸਿੱਧੀ ਟਰਾਲੇ ਦੇ ਵਿੱਚ ਜਾ ਵੱਜੀ। ਤਾਂ ਇਹ ਸਾਰਾ ਹਾਦਸਾ ਵਾਪਰਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੱਸ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਗਨੀਮਤ ਇਹ ਰਹੀ ਹੈ ਕਿ ਸਵਾਰੀਆਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਗੰਭੀਰ ਸੱਟਾਂ ਜ਼ਰੂਰ ਲੱਗੀਆਂ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਕੰਡਕਟਰ ਦਾ, ਉੱਥੇ ਮੌਜੂਦ ਲੋਕਾਂ ਦਾ, ਬੱਸ ਦੇ ਡਰਾਈਵਰ ਦਾ ਤੇ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਨਾਮ ਬਾਈ ਬਲਵਿੰਦਰ ਸਿੰਘ ਆ ਤੇ ਮੈਂ ਬਠਿੰਡੇ ਤੋਂ ਆ ਰਿਹਾ ਸੀਗਾ ਜੀ ਹੁਣ ਸਰਦੂਲਗੜ੍ਹ ਨੂੰ। ਇੱਥੇ ਘੋੜੇ ਵਾਲਾ ਬੈਕ ਕਰੀ ਜਾਂਦਾ ਸੀਗਾ ਜੀ ਸੜਕ ਦੇ ਜਮਾਂ ਵਿਚਾਲੇ ਵਿਚਕਾਰ, ਕਿਤੇ ਥਾਂ ਹੀ ਨਹੀਂ ਸੀ ਭੋਰਾ ਵੀ ਗਾਂ ਗੱਡੀ ਲੰਘਣ ਨੂੰ। ਇੱਕਦਮ ਇਹਨੇ ਮੂਹਰੇ ਗੱਡੀ ਕਰਤੀ ਜੀ ਘੋੜਾ, ਗੱਡੀ ਰੋਕਣ ਨੂੰ ਟਾਈਮ ਹੀ ਨਹੀਂ ਦਿੱਤਾ ਜੀ ਇਹਨੇ।
ਕਿੰਨਾ ਕੁ ਨੁਕਸਾਨ, ਕੋਈ ਜਾਨੀ ਵੀ ਨੁਕਸਾਨ ਹੋਇਆ?
ਜਾਨੀ ਬਚ ਗਿਆ ਜੀ, ਸੱਟਾਂ ਹੈਗੀਆਂ ਮਾੜੀਆਂ ਮੋਟੀਆਂ ਜੀ, ਬਾਹਲਾ ਜਾਨੀ ਨੁਕਸਾਨ ਨਹੀਂ ਹੈਗਾ ਜੀ ਕੋਈ, ਮਤਲਬ ਸੱਟਾਂ ਫੇਟਾਂ ਵੱਜੀਆਂ ਜੀ ਮੁੰਡਿਆਂ ਦੇ ਦੋ ਚਾਰ ਦੇ।
ਨਾਮ ਅਮਰਜੀਤ ਸਿੰਘ ਆ ਜੀ, ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ, ਸਰਦੂਲਗੜ੍ਹ ਆਉਣਾ ਸੀਗਾ ਤੇ ਇਹ ਨਾ ਬੱਸ ਆਪਦੇ ਸਾਈਡ ਤੇ ਸੀ। ਜਿਹੜਾ ਘੋੜੇ ਵਾਲਾ ਉਹਨਾਂ ਨੇ ਕੀ ਜ- ਯਕਦਮ ਬੈਕ ਕਰਦਾ ਪਿਆ ਸੀ ਤੇ ਉਹਨਾਂ ਕੋਲੋਂ ਘੋੜਾ ਸੰਭਾਲਿਆ ਨਹੀਂ ਗਿਆ ਤੇ ਬੱਸ ਵਾਲੇ ਦੀ ਕੋਈ ਗੱਡੀ ਨਹੀਂ ਗਲਤੀ ਨਹੀਂ, ਬੱਸ ਵਾਲੇ ਨੇ ਆਪਦਾ ਕੰਟਰੋਲ ਕੀਤਾ, ਬੱਸ ਵਾਲੇ ਨੇ ਸਾਰਿਆਂ ਨੂੰ ਬਚਾਇਆ ਹੈ।
ਕਿੰਨੀ ਕੁ ਸੱਟ ਲੱਗੀ?
ਸੱਟ ਸਾਡੇ ਜੀ ਆ ਮੂੰਹ ਤੇ ਹੀ ਆ।
ਹਾਂਜੀ, ਹੋ ਗਈ।
ਹਾਂਜੀ।
ਬਾਈ ਜੀ, ਮੇਰਾ ਨਾਮ ਪਾਲ ਆ ਜੀ, ਕੰਡਕਟਰ ਆ ਜੀ, ਫਰੰਟ ਬੱਸ ਆ ਜੀ। ਬਠਿੰਡੇ ਤੋਂ ਆ ਰਹੇ ਸੀਗੇ ਜੀ ਅਸੀਂ। ਗੱਡੀ ਜਮਾਂ ਸਲੋ ਸੀ, ਟਰਾਲੇ ਵਾਲਾ ਮੂਹਰੋਂ ਇੱਕਦਮ ਬਾਹਰ ਕੱਢਤਾ। ਬ੍ਰੇਕਾਂ ਬਹੁਤ ਲਾਈਆਂ ਸੀਗੀਆਂ ਜੀ, ਨਹੀਂ ਸੰਭਲੀ ਗੱਡੀ, ਕੰਟਰੋਲ ਨਹੀਂ ਹੋਈ ਜੀ। ਤੇ ਡਰਾਈਵਰਾਂ ਦੇ ਸੱਟ ਹੈ ਨਹੀਂ ਜੀ, ਤੇ ਆਮ ਸੱਟਾਂ ਥੋੜ੍ਹੀਆਂ ਥੋੜ੍ਹੀਆਂ।
ਕਿੰਨਾ ਕਿੰਨੀਆਂ ਕੁ ਸੱਟਾਂ ਲੱਗੀਆਂ?
ਬਾਈ, ਪੰਜ ਛੇ ਡਰ- ਹੈਗੇ ਜੀ ਬੰਦੇ ਜੀ, ਦੋ ਕੁ ਲੇਡੀ ਹੈ ਜੀ, ਉਹਨਾਂ ਦੀ ਸੱਟਾਂ ਜੀ ਥੋੜ੍ਹੀਆਂ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਈ ਕੋਈ ਜੀ, ਬਚਤ ਰਹਿ ਗਈ ਸਾਰੀ।
ਟਰਾਲੇ ਵਾਲਾ ਹੈਗਾ, ਇਹ ਟਰਾਲਾ ਬੈਕ ਲਾ ਰਿਹਾ ਸੀ ਤੇ ਅਜੇ ਤੱਕ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਪ੍ਰਮਾਤਮਾ ਦੀ ਮਿਹਰ ਰਹੀ ਹੈ ਤੇ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕੀ ਇਹ ਕੋਈ ਅਹ, ਕਿਹਦਾ ਕਸੂਰ ਸੀ ਜਿਹੜਾ
ਤੇ ਇਹ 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 ਅਜੇ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ। ਅਜੇ ਡਰਾਈਵਰ ਜਿਹੜਾ ਟਰਾਲੇ ਦਾ ਡਰਾਈਵਰ ਹੈਗਾ, ਉਹ ਇੱਥੋਂ ਮੌਕੇ ਤੋਂ ਭੱਜ ਗਿਆ ਤੇ ਉਹਦੇ ਮੁਤਾਬਕ ਅੱਗੇ ਜੋ ਵੀ ਸਾਹਮਣੇ ਆਉਣਗੇ ਤੱਥ ਇਨਵੈਸਟੀਗੇਸ਼ਨ ਦੌਰਾਨ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਨਾ ਬਾਈ ਬਲਵਿੰਦਰ ਸਿੰਘ।